ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Alfaz zindagi de channel ਤੇ। ਹਾਜ਼ਰ ਹਾਂ ਜੀ ਅੱਜ ਦੀ ਫਿਰ ਇੱਕ ਨਵੀਂ ਕਹਾਣੀ ਦੇ ਨਾਲ। ਲਾਡਾਂ ਤੇ ਚਾਵਾਂ ਨਾਲ ਪਾਲੀ ਇੱਕ ਦਿਨ ਲਾਸ਼ ਬਣ ਕੇ ਘਰ ਆਵੇਗੀ, ਇਹ ਕਦੇ ਸੋਚਿਆ ਹੀ ਨਹੀਂ ਸੀ। ਜਿਸ ਇਨਸਾਨ ਨੂੰ ਅਸੀਂ ਆਪਣੀ ਧੀ ਦਾ ਹੱਥ ਫੜਾ ਰਹੇ ਹਾਂ, ਉਹ ਇੰਨਾ ਜ਼ਾਲਮ ਹੋਵੇਗਾ। ਹਰਮਨ ਪੰਜਾਂ ਭਰਾਵਾਂ ਦੀ ਇਕੱਲੀ ਭੈਣ ਸੀ। ਰੱਬ ਤੋਂ ਅਰਦਾਸਾਂ ਕਰਕੇ ਲਈ ਹੋਈ ਸੀ। ਆਪਣੇ ਨਾਨਕਿਆਂ ਦਾਦਕਿਆਂ ਦੀ ਲਾਡਲੀ ਸੀ। ਸਾਰੇ ਪਿਆਰ ਨਾਲ ਉਸਨੂੰ ਲਾਡੋ ਲਾਡੋ ਕਹਿੰਦੇ ਸੀ। ਜਦੋਂ ਕੋਈ ਵੀ ਚੀਜ਼ ਮੰਗਦੀ ਤਾਂ ਫਟ ਹਾਜ਼ਰ ਹੋ ਜਾਂਦੀ। ਵੱਡੇ ਤੋਂ ਲੈ ਕੇ ਛੋਟੇ ਤੱਕ ਸਾਰੇ ਉਸਨੂੰ ਬਹੁਤ ਪਿਆਰ ਕਰਦੇ ਸੀ। ਜਦੋਂ ਵੱਡੀ ਹੋਈ ਤਾਂ ਉਸਨੂੰ ਵਧੀਆ ਸਕੂਲ ਵਿੱਚ ਪੜ੍ਹਨ ਲਈ ਲਾਇਆ। ਹਰਮਨ ਦਾ ਪਾਪਾ ਖੁਦ ਉਸਨੂੰ ਸਕੂਲ ਲੈ ਕੇ ਜਾਂਦਾ। ਜਿੰਨਾ ਚਿਰ ਸਕੂਲ ਵਿੱਚ ਹੁੰਦੇ, ਓਨਾ ਚਿਰ ਸਕੂਲ ਦੇ ਬੂਹੇ ਅੱਗੇ ਬੈਠਾ ਰਹਿੰਦਾ ਤੇ ਜਦੋਂ ਛੁੱਟੀ ਹੁੰਦੀ ਉਦੋਂ ਹਰਮਨ ਨੂੰ ਨਾਲ ਲੈ ਕੇ ਘਰ ਵਾਪਸ ਆਉਂਦਾ ਤੇ ਸਾਰਾ ਪਰਿਵਾਰ ਵੀ ਹਰਮਨ ਨੂੰ ਸਾਰਾ ਦਿਨ ਘਰੇ ਉਡੀਕਦਾ ਰਹਿੰਦਾ। ਜਦੋਂ ਆਉਂਦੇ ਆਉਂਦਾ ਟਾਈਮ ਹੁੰਦਾ ਤਾਂ ਹਰਮਨ ਦੇ ਦਾਦਾ ਦਾਦੀ ਬੂਹੇ ਵਿੱਚ ਬੈਠੇ ਹੁੰਦੇ। ਜਦੋਂ ਹਰਮਨ ਜਦੋਂ ਸਾਹਮਣੇ ਆਉਂਦੀ ਹਰਮਨ ਦਿਸ ਜਾਂਦੀ ਤਾਂ ਸਾਰਿਆਂ ਦੀ ਜਾਨ ਵਿੱਚ ਜਾਨ ਆ ਜਾਂਦੀ। ਉਹਨਾਂ ਦਾ ਹਰਮਨ ਨੂੰ ਇੱਕ ਮਿੰਟ ਵੀ ਆਪਣੇ ਤੋਂ ਦੂਰ ਕਰਨ ਨੂੰ ਦਿਲ ਨਾ ਕਰਦਾ। ਨਾਨਕਿਆਂ ਦਾਦਕਿਆਂ ਸਾਰਿਆਂ ਨੂੰ ਜਿਵੇਂ ਕੋਈ ਮਾਮੂਲੀ ਚੀਜ਼ ਮਿਲ ਗਈ ਸੀ। ਜਿਵੇਂ ਜਿਵੇਂ ਹਰਮਨ ਵੱਡੀ ਹੁੰਦੀ ਗਈ, ਉਹ ਬਹੁਤ ਸੋਹਣੀ ਬਣਦੀ ਗਈ। ਸਾਰਿਆਂ ਨੇ ਇਹੀ ਕਹਿਣਾ, ਤੁਹਾਡੀ ਕੁੜੀ ਬਹੁਤ ਸੋਹਣੀ ਹੈ, ਇਸ ਨੂੰ ਇੰਨੇ ਸੋਹਣੇ ਕੱਪੜੇ ਨਾ ਪਾਇਆ ਕਰੋ, ਇਹਨੂੰ ਨਜ਼ਰ ਲੱਗ ਜਾਵੇਗੀ। ਪਰ ਕਿਸੇ ਨੂੰ ਕੀ ਪਤਾ ਸੀ, ਜਿੰਨੀ ਸੋਹਣੀ ਸ਼ਕਲ ਰੱਬ ਨੇ ਬਣਾਈ ਸੀ, ਓਨੀ ਸੋਹਣੀ ਕਿਸਮਤ ਨਹੀਂ ਲਿਖੀ ਸੀ। ਹਰਮਨ ਨੂੰ ਜਿਵੇਂ ਸਾਰਿਆਂ ਦੀਆਂ ਨਜ਼ਰਾਂ ਹੀ ਲੱਗ ਗਈਆਂ। ਹਰਮਨ ਪੜ੍ਹਾਈ ਵਿੱਚ ਬਹੁਤ ਹੁਸ਼ਿਆਰ ਸੀ। ਹਮੇਸ਼ਾ ਪਹਿਲੇ ਨੰਬਰ 'ਤੇ ਆਉਣਾ। ਸਕੂਲ ਵਿੱਚ ਮੈਡਮਾਂ ਮਾਸਟਰਾਂ ਨੇ ਵੀ ਇਹੀ ਕਹਿਣਾ ਕਿ ਤੁਹਾਡੀ ਕੁੜੀ ਬਹੁਤ ਸਮਝਦਾਰ ਹੈ ਤੇ ਪੜ੍ਹਾਈ ਵਿੱਚ ਵੀ ਬਹੁਤ ਹੁਸ਼ਿਆਰ ਹੈ। ਹਰਮਨ ਦਾ ਜਿਸ ਦਿਨ ਰਿਜ਼ਲਟ ਹੁੰਦਾ ਤਾਂ ਸਾਰੇ ਉਸਦੇ ਨਾਲ ਜਾਂਦੇ। ਹਰਮਨ ਨੂੰ ਇਨਾਮ ਮਿਲਦਾ ਦੇਖ ਸਾਰਿਆਂ ਦਾ ਸੀਨਾ ਖੁਸ਼ੀ ਨਾਲ ਪਹਾੜ ਜਿੱਡਾ ਹੋ ਜਾਂਦਾ। ਫਿਰ ਉਸਨੇ ਸਕੂਲ ਦੀ ਪੜ੍ਹਾਈ ਪੂਰੀ ਕੀਤੀ ਤੇ ਕਾਲਜ ਵਿੱਚ ਦਾਖਲਾ ਲੈ ਲਿਆ। ਉੱਥੇ ਵੀ ਉਸਨੇ ਕਦੇ ਕਿਸੇ ਵੱਲ ਅੱਖ ਚੁੱਕ ਕੇ ਨਹੀਂ ਸੀ ਦੇਖਿਆ। ਜਿਵੇਂ-ਜਿਵੇਂ ਵੱਡੀ ਹੁੰਦੀ ਗਈ, ਬਹੁਤ ਸਮਝਦਾਰ ਹੁੰਦੀ ਗਈ। ਫਿਰ ਹੌਲੀ-ਹੌਲੀ ਉਸਦੇ ਇਸ ਬਾਰੇ ਦੱਸਾਂ ਪੈਣੀਆਂ ਸ਼ੁਰੂ ਹੋ ਗਈਆਂ। ਹਰਮਨ ਦਾ ਪਾਪਾ ਹਰਮਨ ਦਾ ਵਿਆਹ ਅਜੇ ਨਹੀਂ ਕਰਨਾ ਚਾਹੁੰਦਾ ਸੀ। ਉਹ ਹਮੇਸ਼ਾ ਇਹੀ ਕਹਿੰਦਾ ਸੀ ਕਿ ਮੈਂ ਆਪਣੀ ਧੀ ਨੂੰ ਨੌਕਰੀ 'ਤੇ ਲਾਉਣਾ ਹੈ ਤੇ ਉਸ ਨੂੰ ਆਪਣੇ ਪੈਰਾਂ ਸਿਰ ਖੜ੍ਹਾ ਕਰਨਾ ਹੈ। ਪਰ ਹੋਣਾ ਤਾਂ ਉਹੀ ਸੀ ਜੋ ਕੁਦਰਤ ਨੂੰ ਮਨਜ਼ੂਰ ਸੀ। ਫਿਰ ਏਦਾਂ ਹੀ ਦੱਸ ਪੈਂਦੀ ਪੈਂਦੀ ਇੱਕ ਦਿਨ ਹਰਮਨ ਵਾਸਤੇ ਮੋਗੇ ਤੋਂ ਦੱਸ ਪਈ। ਵਿਚੋਲੇ ਨੇ ਦੱਸਿਆ ਕਿ ਘਰ ਪਰਿਵਾਰ ਬਹੁਤ ਸੋਹਣਾ ਹੈ ਤੇ ਮੁੰਡਾ ਵੀ ਬਹੁਤ ਸੋਹਣਾ ਹੈ ਤੇ ਸ਼ਹਿਰ ਦੇ ਵਿਚਕਾਰ ਉਹਨਾਂ ਦਾ ਬੰਗਲੇ ਵਰਗਾ ਘਰ ਹੈ। ਅੱਸੀ ਕਿੱਲੇ ਜ਼ਮੀਨ ਹੈ ਤੇ ਇਕੱਲਾ ਮੁੰਡਾ ਹੀ ਹੈ। ਉਹਨਾਂ ਦਾ ਕਹਿਣਾ ਹੈ ਕਿ ਸਾਨੂੰ ਕੁਝ ਨਹੀਂ ਚਾਹੀਦਾ, ਬਸ ਕੁੜੀ ਸੋਹਣੀ, ਜਵਾਨ ਤੇ ਪੜ੍ਹੀ ਲਿਖੀ ਚਾਹੀਦੀ ਹੈ। ਸਾਡੇ ਘਰ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ, ਬਸ ਕੁੜੀ ਮੁੰਡੇ ਨਾਲ ਖੜ੍ਹੀ ਸੋਹਣੀ ਲੱਗਣੀ ਚਾਹੀਦੀ ਹੈ। ਪਰ ਹਰਮਨ ਦਾ ਪਾਪਾ ਰਿਸ਼ਤਾ ਕਰਨ ਵਿੱਚ ਖੁਸ਼ ਨਹੀਂ ਸੀ। ਹਰ ਬੰਦਾ ਪਾਪਾ ਇਹੀ ਸੋਚਦਾ ਕਿ ਮੈਂ ਇੰਨੇ ਵੱਡੇ ਘਰ ਨਾਲ ਮੱਥਾ ਨਹੀਂ ਲਾ ਸਕਦਾ, ਨਾਲੇ ਮੈਂ ਆਪਣੀ ਧੀ ਨੂੰ ਨੌਕਰੀ 'ਤੇ ਲਾਉਣਾ ਹੈ ਤੇ ਨਾਲੇ ਮੇਰੀ ਧੀ ਲਾਡੋ ਅਜੇ ਛੋਟੀ ਹੈ, ਜਿੰਨਾ ਚਿਰ ਪੱਚੀ ਸਾਲਾਂ ਦੀ ਨਹੀਂ ਹੋ ਜਾਂਦੀ ਉਹ ਓਨਾ ਚਿਰ ਮੈਂ ਰਿਸ਼ਤਾ ਵਿਆਹ ਨਹੀਂ ਕਰਨਾ ਕਰਨਾ। ਪਰ ਇਹ ਤਾਂ ਇੱਕ ਹਰਮਨ ਨੂੰ ਆਪਣੇ ਤੋਂ ਦੂਰ ਕਰਨ ਦਾ ਬਹਾਨਾ ਸੀ। ਕਿਸੇ ਦਾ ਵੀ ਹਰਮਨ ਨੂੰ ਆਪਣੇ ਤੋਂ ਦੂਰ ਕਰਨ ਨੂੰ ਦਿਲ ਨਾ ਕਰਦਾ। ਪਰ ਸਿਆਣੇ ਕਹਿੰਦੇ ਆ, ਕਿ ਧੀਆਂ ਤਾਂ ਰਾਜੇ ਰਾਣੀਆਂ ਨੇ ਵੀ ਆਪਣੇ ਘਰ ਨਹੀਂ ਰੱਖੀਆਂ। ਚੰਗਾ ਘਰ ਹੋਣ ਕਰਕੇ ਸਾਰਿਆਂ ਦੇ ਕਹਿਣ ਤੇ ਅਤੇ ਪਾਪਾ ਨੇ ਹਾਂ ਕਰ ਦਿੱਤੀ। ਫਿਰ ਹਰਮਨ ਦਾ ਪਾਪਾ, ਨਾਨਾ, ਦਾਦਾ ਤੇ ਮਾਮਾ ਮੁੰਡਾ ਦੇਖਣ ਗਏ। ਉਹਨਾਂ ਨੂੰ ਸਭ ਕੁਝ ਵਧੀਆ ਲੱਗਿਆ, ਮੁੰਡਾ ਵੀ ਵਧੀਆ ਲੱਗਿਆ। ਸਾਰਿਆਂ ਨੇ ਮੁੰਡੇ ਦਾ ਚਿਹਰਾ ਤਾਂ ਦੇਖ ਲਿਆ, ਪਰ ਉਸ ਚਿਹਰੇ ਨੂੰ ਪੜ੍ਹ ਨਾ ਸਕੇ। ਇੰਨੀ ਭੋਲੀ ਤੇ ਸੋਹਣੀ ਸੂਰਤ ਵਿੱਚ ਇੱਕ ਇੰਨਾ ਵੱਡਾ ਰਾਖਸ਼ ਛੁਪਿਆ ਹੋਇਆ ਸੀ, ਕਿਸੇ ਨੂੰ ਵੀ ਪਤਾ ਨਹੀਂ ਸੀ ਪਤਾ ਸੀ। ਸਾਰਿਆਂ ਦੀਆਂ ਜਿਵੇਂ ਅੱਖਾਂ ਅੱਗੇ ਪੱਟੀ ਹੀ ਬੱਝ ਗਈ ਹੋਵੇ। ਉੱਥੇ ਉਹਨਾਂ ਨੇ ਹਾਂ ਕਰ ਦਿੱਤੀ ਤੇ ਮੁੰਡੇ ਦੇ ਹੱਥ ਪੈਸੇ ਰੱਖ ਕੇ ਰਿਸ਼ਤਾ ਪੱਕਾ ਕਰ ਦਿੱਤਾ। ਦੂਜੇ ਦਿਨ ਮੁੰਡੇ ਵਾਲੇ ਵੀ ਆਏ ਤੇ ਹਰਮਨ ਨੂੰ ਦੇਖ ਕੇ ਉਹ ਉਹਨਾਂ ਵੀ ਹਰਮਨ ਦੀ ਤਲੀ 'ਤੇ ਪੈਸੇ ਰੱਖੇ ਤੇ ਰਿਸ਼ਤਾ ਪੱਕਾ ਕਰ ਲਿਆ। ਫਿਰ ਉੱਥੇ ਹੀ ਵਿਆਹ ਦੀ ਤਰੀਕ ਵੀ ਪੱਕੀ ਹੋ ਗਈ। ਹਰਮਨ ਨੇ ਬਹੁਤ ਰੌਲਾ ਪਾਇਆ ਕਿ ਮੈਂ ਇੰਨੀ ਜਲਦੀ ਵਿਆਹ ਨਹੀਂ ਕਰਵਾਉਣਾ, ਪਰ ਬਾਅਦ ਵਿੱਚ ਕੀ ਹੋ ਸਕਦਾ ਸੀ, ਜਦੋਂ ਵਿਆਹ ਦੀ ਤਰੀਕ ਹੀ ਪੱਕੀ ਹੋ ਗਈ। ਫਿਰ ਵਿਆਹ ਦੀ ਸ਼ਾਪਿੰਗ ਸ਼ੁਰੂ ਹੋ ਗਈ। ਹਰਮਨ ਪਾਪਾ ਨੇ ਮੁੰਡੇ ਦੇ ਪਿਓ ਨੂੰ ਪੁੱਛਿਆ ਕਿ ਤੁਹਾਡੀ ਕੋਈ ਡਿਮਾਂਡ ਹੈ ਤਾਂ ਸਾਨੂੰ ਪਹਿਲਾਂ ਹੀ ਦੱਸ ਦਿਓ, ਪਰ ਉਹਨਾਂ ਨੇ ਕਿਹਾ ਕਿ ਨਹੀਂ, ਸਾਨੂੰ ਕੁਝ ਨਹੀਂ ਚਾਹੀਦਾ, ਬਸ ਇੱਕ ਧੀ ਤਿੰਨ ਕੱਪੜਿਆਂ ਵਿੱਚ ਸਾਡੇ ਨਾਲ ਤੋਰ ਦਿਓ। ਇੱਥੋਂ ਤੱਕ ਕਿ ਅਸੀਂ ਬਰਾਤ ਵੀ ਨਹੀਂ ਲੈ ਕੇ ਆਉਣੀ, ਅਸੀਂ ਆਪਣੇ ਘਰ ਹੀ ਪਾਰਟੀ ਕਰ ਲਵਾਂਗੇ। ਫਿਰ ਇੱਕ ਮਹੀਨਾ ਕਿਵੇਂ ਬੀਤ ਗਿਆ, ਪਤਾ ਹੀ ਨਾ ਲੱਗਿਆ। ਵਿਆਹ ਦਾ ਦਿਨ ਆ ਗਿਆ। ਹਰਮਨ ਨੂੰ ਵਿਆਹੁਣ ਸਿਰਫ਼ ਘਰ ਦੇ ਜੀਅ ਹੀ ਆਏ ਨੇ ਤੇ ਗੁਰਦੁਆਰੇ ਲਾਵਾਂ ਲੈ ਲਈਆਂ ਤੇ ਹਰਮਨ ਨੂੰ ਲੈ ਗਏ। ਹਰਮਨ ਦੇ ਪਰਿਵਾਰ ਨੂੰ ਅਗਲੇ ਦਿਨ ਪਾਰਟੀ 'ਤੇ ਆਉਣ ਦਾ ਸੱਦਾ ਦੇ ਗਏ। ਜਦੋਂ ਹਰਮਨ ਆਪਣੇ ਸਹੁਰੇ ਘਰ ਜਾਂਦੀ ਹੈ ਤਾਂ ਚਾਰ ਚੁਫੇਰੇ ਨਜ਼ਰ ਘੁਮਾਉਂਦੀ ਹੈ ਤਾਂ ਉਸਨੂੰ ਜਿਵੇਂ ਸਵਰਗ ਦਾ ਝੂਟਾ ਹੀ ਆ ਗਿਆ ਜਾਂਦਾ ਹੈ। ਫਿਰ ਰਾਤ ਹੁੰਦੀ ਹੈ ਤਾਂ ਉਸਦਾ ਪਤੀ ਪ੍ਰਭਜੋਤ ਅੰਦਰ ਆਉਂਦਾ ਹੈ ਤੇ ਜਦੋਂ ਹਰਮਨ ਦੇ ਕੋਲ ਬੈਠਦਾ ਹੈ ਤਾਂ ਉਸਨੂੰ ਪ੍ਰਭਜੋਤ ਕੋਲੋਂ ਸ਼ਰਾਬ ਦੀ ਬਹੁਤ ਸਮੈਲ ਆਉਂਦੀ ਹੈ। ਹਰਮਨ ਹੈਰਾਨ ਜਿਹੀ ਹੋ ਜਾਂਦੀ ਹੈ ਤੇ ਉਸ ਨੂੰ ਪੁੱਛਦੀ ਹੈ ਕਿ ਤੁਸੀਂ ਸ਼ਰਾਬ ਵੀ ਪੀ ਪੀ ਲੈਂਦੇ ਹੋ? ਪ੍ਰਭਜੋਤ ਹਰਮਨ ਨੂੰ ਬੜੀ ਚਲਾਕੀ ਨਾਲ ਜਵਾਬ ਦਿੰਦਾ, ਕਹਿੰਦਾ ਕਿ ਮੈਂ ਪਹਿਲਾਂ ਨਹੀਂ ਪੀਂਦਾ ਸੀ, ਅੱਜ ਮੈਨੂੰ ਮੇਰੇ ਦੋਸਤਾਂ ਨੇ ਕੋਕ ਵਿੱਚ ਮਿਕਸ ਕਰਕੇ ਪਿਆ ਦਿੱਤੀ, ਮੈਨੂੰ ਪਤਾ ਨਹੀਂ ਲੱਗਿਆ, ਪਰ ਤੂੰ ਟੈਨਸ਼ਨ ਨਾ ਲੈ, ਸ਼ਰਾਬ, ਮੀਟ ਜਾਂ ਕੋਈ ਹੋਰ ਨਸ਼ੇ ਨੂੰ ਮੈਂ ਹੱਥ ਤੱਕ ਨਹੀਂ ਲਾਉਂਦਾ। ਹਰਮਨ ਭੋਲੀ ਸੀ, ਉਹ ਮੰਨ ਗਈ। ਅਗਲੇ ਦਿਨ ਹੁੰਦਾ ਦਿਨ ਹੁੰਦਾ ਹੈ, ਹਰਮਨ ਦੀ ਸੱਸ ਕਮਰੇ ਵਿੱਚ ਆਉਂਦੀ ਹੈ ਤੇ ਹਰਮਨ ਨੂੰ ਘੁੱਟ ਕੇ ਗਲ ਨਾਲ ਲਾਉਂਦੀ ਹੈ ਤੇ ਹਰਮਨ ਦਾ ਮੱਥਾ ਚੁੰਮਦੀ ਹੈ, ਉਸ ਨੂੰ ਤਿਆਰ ਹੋਣ ਲਈ ਕਹਿੰਦੀ ਹੈ। ਹਰਮਨ ਦੀ ਸੱਸ ਹਰਮਨ ਅੱਗੇ ਬਹੁਤ ਮਹਿੰਗਾ ਸੂਟ ਰੱਖ ਦਿੰਦੀ ਹੈ, ਪਾਉਣ ਲਈ ਗਹਿਣੇ ਦੇ ਦਸ ਡੱਬੇ ਖੋਲ੍ਹ ਦਿੰਦੀ ਹੈ। ਜਦੋਂ ਹਰਮਨ ਇੰਨਾ ਮਹਿੰਗਾ ਸੂਟ, ਇੰਨੇ ਗਹਿਣੇ ਦੇਖਦੀ ਹੈ ਤਾਂ ਉਸ ਦੀਆਂ ਅੱਖਾਂ ਖੁੱਲ੍ਹੀਆਂ ਹੀ ਰਹਿ ਜਾਂਦੀਆਂ ਨੇ ਤੇ ਭੋਲੀ ਹਰਮਨ ਸੱਸ ਨੂੰ ਪੁੱਛਦੀ ਹੈ ਕਿ ਮੰਮੀ, ਇਹ ਸਭ ਮੇਰੇ ਲਈ ਹੈ? ਤਾਂ ਉਸ ਦੀ ਸੱਸ ਹੱਸ ਕੇ ਕਹਿੰਦੀ ਹੈ, ਹਾਂ ਪੁੱਤ, ਤੇਰੇ ਲਈ ਹੈ। ਅੱਜ ਤੋਂ ਮੇਰੀ ਧੀ ਵੀ ਤੂੰ ਤੇ ਨੂੰਹ ਵੀ ਤੂੰ ਹੈ, ਇਹ ਸਭ ਕੁਝ ਅੱਜ ਤੋਂ ਤੇਰਾ ਹੀ ਹੈ। ਫਿਰ ਹਰਮਨ ਨੂੰ ਤਿਆਰ ਕਰਨ ਲਈ ਪਾਰਲਰ ਤੋਂ ਆਉਂਦੇ ਹਨ ਤੇ ਹਰਮਨ ਨੂੰ ਬਹੁਤ ਸੋਹਣਾ ਤਿਆਰ ਕਰਦੇ ਆ। ਹਰਮਨ ਇੰਨੀ ਸੋਹਣੀ ਲੱਗਦੀ ਹੈ ਕਿ ਜਿਹੜਾ ਵੀ ਦੇਖਦਾ ਉਸ ਦੀਆਂ ਅੱਖਾਂ ਹਰਮਨ ਤੋਂ ਹਟਦੀਆਂ ਨੇ ਤੇ ਸਾਰੇ ਹਰਮਨ ਦੀ ਸੱਸ ਨੂੰ ਤੇ ਪ੍ਰਭਜੋਤ ਨੂੰ ਇਹੀ ਕਹਿੰਦੇ ਆ ਕਿ ਤੁਸੀਂ ਕੋਈ ਮੋਤੀ ਪੁੰਨ ਕੀਤੇ ਹੋਣੇ ਆ ਜੋ ਤੂੰ ਇੰਨੀ ਸੋਹਣੀ ਕੁੜੀ ਤੁਹਾਨੂੰ ਮਿਲੀ। ਇੱਧਰ ਹਰਮਨ ਦਾ ਪਰਿਵਾਰ ਵੀ ਜਦੋਂ ਘਰ ਆਉਂਦਾ ਹੈ ਤਾਂ ਹਰਮਨ ਨੂੰ ਇੰਨੀ ਖੁਸ਼ੀ ਖੁਸ਼ ਤੇ ਗਹਿਣਿਆਂ ਨਾਲ ਲੱਦੀ ਹੋਈ ਵੀ ਦੇਖਦੇ ਆ ਤਾਂ ਉਹਨਾਂ ਦਾ ਵੀ ਕੋਈ ਖੁਸ਼ੀ ਦਾ ਟਿਕਾਣਾ ਨਹੀਂ ਰਹਿੰਦਾ। ਸਾਰੇ ਬਹੁਤ ਖੁਸ਼ ਹੁੰਦੇ ਆ। ਪ੍ਰੋਗਰਾਮ ਖਤਮ ਹੁੰਦਾ ਹੈ ਤੇ ਸਾਰੇ ਖੁਸ਼ੀ-ਖੁਸ਼ੀ ਹਰਮਨ ਨੂੰ ਮਿਲ ਕੇ ਵਾਪਸ ਆਪਣੇ ਘਰ ਚਲੇ ਜਾਂਦੇ ਨੇ ਤੇ ਘਰ ਜਾ ਕੇ ਵੀ ਇਹੀ ਗੱਲਾਂ ਕਰਦੇ ਰਹਿੰਦੇ ਆ ਕਿ ਆਪਾਂ ਤਾਂ ਕੋਈ ਮੋਤੀ ਪੁੰਨ ਕੀਤੇ ਹੋਣੇ ਆ ਜੋ ਇੰਨਾ ਚੰਗਾ ਘਰ ਤੇ ਪਰਿਵਾਰ ਮਿਲਿਆ। ਹਰਮਨ ਦਾ ਪਾਪਾ ਕਹਿੰਦਾ ਹੈ।
ਕਿ ਅੱਜ ਹਰਮਨ ਨੂੰ ਖੁਸ਼ ਦੇਖ ਕੇ ਮੇਰੇ ਦਿਲ ਨੂੰ ਤਸੱਲੀ ਹੋ ਗਈ ਕਿ ਮੈਂ ਹਰਮਨ ਦਾ ਵਿਆਹ ਕਰਕੇ ਚੰਗਾ ਕੀਤਾ ਹੈ। ਪਰ ਉਸਨੂੰ ਨਹੀਂ ਪਤਾ ਸੀ ਕਿ ਇਹ ਖੁਸ਼ੀ ਚੰਦ ਦਿਨਾਂ ਦੀ ਹੈ, ਇਸ ਤੋਂ ਪਿੱਛੇ ਤਾਂ ਸਾਰੀ ਉਮਰ ਰੋਣਾ ਤੇ ਆਪਣੇ ਆਪ ਨੂੰ ਕੋਸਣਾ ਹੀ ਹੈ। ਫਿਰ ਕੁਝ ਦਿਨਾਂ ਬਾਅਦ ਹਰਮਨ ਦੇ ਘਰ ਵਾਲੇ ਹਰਮਨ ਨੂੰ ਲੈ ਕੇ ਆਉਣ ਲਈ ਫੋਨ ਕਰਦੇ ਹਨ ਤੇ ਹਰਮਨ ਦੀ ਮੰਮੀ ਹਰਮਨ ਦੀ ਸੱਸ ਨਾਲ ਗੱਲ ਕਰਦੀ ਹੈ ਕਿ ਭੈਣ ਜੀ, ਰਸਮ ਅਨੁਸਾਰ ਅਸੀਂ ਹਰਮਨ ਨੂੰ ਲੈ ਕੇ ਜਾਣਾ ਜਾਣ ਨਾਲ ਨਾਲੇ ਸਾਰਿਆਂ ਦਾ ਹਰਮਨ ਨੂੰ ਮਿਲਣ ਨੂੰ ਦਿਲ ਕਰਦਾ ਹੈ, ਜੇ ਦੋ ਦਿਨ ਲਾ ਜਾਵੇਗੀ ਤਾਂ ਸਾਰੇ ਖੁਸ਼ ਹੋ ਜਾਣਗੇ। ਹਰਮਨ ਦੀ ਸੱਸ ਕਹਿੰਦੀ ਹੈ ਕਿ ਮੈਂ ਤੁਹਾਨੂੰ ਸਲਾਹ ਕਰਕੇ ਦੱਸਦੀ ਹਾਂ। ਪਰ ਉਧਰ ਪ੍ਰਭਜੋਤ ਨੇ ਹਨੀਮੂਨ ਦੀਆਂ ਟਿਕਟਾਂ ਕਰਵਾ ਲਈਆਂ ਸੀ। ਉਹ ਕਹਿੰਦਾ ਹੈ ਕਿ ਦੋ ਦਿਨਾਂ ਨੂੰ ਅਸੀਂ ਸ਼ਿਮਲੇ ਜਾਣਾ ਹੈ, ਮੈਂ ਤਾਂ ਟਿਕਟਾਂ ਵੀ ਕਰਾ ਲਈਆਂ ਨੇ, ਅਸੀਂ ਦੋਨੇ ਹੀ ਚਲੇ ਜਾਵਾਂਗੇ, ਸਵੇਰੇ ਜਾਵਾਂਗੇ ਤੇ ਸ਼ਾਮ ਨੂੰ ਘਰ ਆ ਜਾਵਾਂਗੇ। ਹਰਮਨ ਆਪਣੇ ਪੇਕੇ ਫੋਨ ਕਰ ਕਰ ਦਿੰਦੀ ਹੈ ਕਿ ਅਸੀਂ ਅੱਜ ਤੁਹਾਨੂੰ ਮਿਲਣ ਆ ਰਹੇ ਹਾਂ। ਦੋਨੇ ਜਾਣੇ ਚਲੇ ਜਾਂਦੇ ਆ ਹਰਮਨ ਦੇ ਪਿੰਡ, ਸਵੇਰੇ ਜਾਂਦੇ ਤੇ ਸ਼ਾਮ ਨੂੰ ਵਾਪਸ ਘਰ ਆ ਜਾਂਦੇ ਨੇ। ਉਹ ਆਉਣ ਲੱਗੇ ਆਪਣੀ ਮੰਮੀ ਪਾਪਾ ਨੂੰ ਸ਼ਿਮਲੇ ਤੋਂ ਵਾਪਸ ਆ ਕੇ ਰਹਿਣ ਲਈ ਕਹਿੰਦੀ ਹੈ ਤੇ ਅਗਲੇ ਦਿਨ ਹਰਮਨ ਤੇ ਪ੍ਰਭਜੋਤ ਸ਼ਿਮਲੇ ਚਲੇ ਜਾਂਦੇ ਆ। ਸ਼ਿਮਲੇ ਜਾਣ ਤੋਂ ਪਹਿਲਾਂ ਹਰਮਨ ਦਾ ਸਹੁਰਾ ਹਰਮਨ ਦੇ ਅਕਾਊਂਟ ਵਿੱਚ ਤਿੰਨ ਲੱਖ ਰੁਪਈਆ ਪਾ ਦਿੰਦਾ ਹੈ ਤੇ ਉਹ ਤਿੰਨ ਲੱਖ ਰੁਪਏ ਹਰਮਨ ਨੂੰ ਮੜ੍ਹੀਆਂ ਤੱਕ ਲੈ ਜਾਂਦੇ ਆ। ਹਰਮਨ ਤੇ ਪ੍ਰਭਜੋਤ ਖੁਸ਼ੀ-ਖੁਸ਼ੀ ਸ਼ਿਮਲੇ ਨੂੰ ਰਵਾਨਾ ਹੋ ਜਾਂਦੇ ਆ। ਪੰਜ ਦਿਨਾਂ ਦਾ ਦਿਨ ਦਾ ਤਾਂ ਸ਼ਿਮਲੇ ਵਧੀਆ ਘੁੰਮਦੇ ਫਿਰਦੇ ਨੇ ਤੇ ਹਰਮਨ ਰੋਜ਼ ਆਪਣੀ ਮੰਮੀ ਪਾਪਾ ਨੂੰ ਫੋਨ ਕਰਦੀ ਹੈ, ਪਰ ਛੇਵੇਂ ਦਿਨ ਹਰਮਨ ਦਾ ਫੋਨ ਨਹੀਂ ਆਉਂਦਾ। ਉਹ ਬਹੁਤ ਬਹੁਤ ਕੋਸ਼ਿਸ਼ ਕਰਦੇ ਆ ਹਰਮਨ ਤੇ ਪ੍ਰਭਜੋਤ ਨੂੰ ਫੋਨ ਕਰਦੀ, ਪਰ ਫੋਨ ਨਹੀਂ ਲੱਗਦਾ। ਫਿਰ ਫਿਕਰ ਵਿੱਚ ਹਰਮਨ ਦੇ ਸਹੁਰੇ ਘਰ ਫੋਨ ਕਰਦੇ ਆ ਤੇ ਉਹਨਾਂ ਨੂੰ ਦੱਸਦੇ ਆ, ਉਹ ਵੀ ਫੋਨ ਕਰਦੇ ਆ ਪਰ ਫੋਨ ਨਹੀਂ ਲੱਗਦਾ। ਉਸੇ ਟਾਈਮ ਹੀ ਹਰਮਨ ਦਾ ਸਹੁਰਾ ਸ਼ਿਮਲੇ ਨੂੰ ਤੁਰ ਪੈਂਦਾ ਹੈ। ਜਦੋਂ ਸ਼ਿਮਲੇ ਪਹੁੰਚਦਾ ਹੈ ਤਾਂ ਉੱਥੇ ਜਾ ਕੇ ਜੋ ਕੁਝ ਦੇਖਦਾ ਹੈ, ਉਹ ਹੈਰਾਨ ਰਹਿ ਜਾਂਦਾ ਹੈ। ਜਦੋਂ ਉਸਨੂੰ ਪਤਾ ਲੱਗਦਾ ਹੈ ਕਿ ਹਰਮਨ ਦੀ ਪਹਾੜੀ ਤੋਂ ਹੇਠਾਂ ਡਿੱਗ ਗਈ ਹੈ ਤੇ ਪਹਿਲਾਂ ਫਿਰ ਪੁਲਿਸ ਫਿਰ ਉਹ ਪੁਲਿਸ ਨੂੰ ਰਿਪੋਰਟ ਕਰਦਾ ਹੈ। ਪੁਲਿਸ ਹਰਮਨ ਨੂੰ ਲੱਭਣ ਲੱਗ ਜਾਂਦੀ ਹੈ। ਅਗਲੇ ਦਿਨ ਸ਼ਾਮ ਨੂੰ ਚਾਰ ਵਜੇ ਪਹਾੜੀ ਤੋਂ ਬਹੁਤ ਹੇਠਾਂ ਡਿੱਗੀ ਪਈ ਹਰਮਨ ਪੁਲਿਸ ਨੂੰ ਮਿਲ ਜਾਂਦੀ ਹੈ, ਪਰ ਹਰਮਨ ਪਹਿਚਾਣ ਨਹੀਂ ਆਉਂਦੀ। ਉਸ ਦੇ ਕੱਪੜਿਆਂ ਤੋਂ ਹੀ ਪਤਾ ਚੱਲਦਾ ਹੈ ਕਿ ਇਹ ਹਰਮਨ ਹੈ, ਕਿਉਂਕਿ ਉਸ ਦਾ ਚਿਹਰਾ ਜਾਨਵਰਾਂ ਨੇ ਖਾਧਾ ਹੋਇਆ ਸੀ। ਤੇ ਪੁਲਿਸ ਜਦੋਂ ਉਸਦਾ ਪੋਸਟਮਾਰਟਮ ਕਰਦੀ ਹੈ ਤਾਂ ਪਤਾ ਲੱਗਦਾ ਹੈ ਕਿ ਇਹ ਪਹਿਲਾਂ ਇਸ ਨੂੰ ਗਲਾ ਘੁੱਟ ਕੇ ਮਾਰਿਆ ਗਿਆ ਤੇ ਫਿਰ ਇਸ ਨੂੰ ਪਹਾੜੀ ਤੋਂ ਹੇਠਾਂ ਸੁੱਟਿਆ ਗਿਆ ਹੈ। ਫਿਰ ਪੁਲਿਸ ਸ਼ੱਕ ਦੇ ਆਧਾਰ 'ਤੇ ਪ੍ਰਭਜੋਤ ਨੂੰ ਅਰੈਸਟ ਕਰ ਲੈਂਦੀ ਹੈ। ਜਦੋਂ ਪੁੱਛਗਿੱਛ ਹੁੰਦੀ ਹੈ ਤਾਂ ਪ੍ਰਭਜੋਤ ਮੰਨ ਜਾਂਦਾ ਹੈ ਕਿ ਸਭ ਮੈਂ ਕੀਤਾ ਹੈ। ਪ੍ਰਭਜੋਤ ਮੰਨਦਾ ਹੈ ਕਿ ਮੈਂ ਵਿਆਹ ਨਹੀਂ ਕਰਾਉਣਾ ਚਾਹੁੰਦਾ ਸੀ, ਮੇਰਾ ਵਿਆਹ ਮੇਰੇ ਘਰ ਵਾਲਿਆਂ ਨੇ ਧੱਕੇ ਨਾਲ ਕੀਤਾ ਸੀ, ਕਿਉਂਕਿ ਮੈਂ ਨਸ਼ੇ ਦਾ ਬਹੁਤ ਜ਼ਿਆਦਾ ਆਦੀ ਸੀ। ਪ੍ਰਭਜੋਤ ਕਹਿੰਦਾ ਹੈ ਕਿ ਪਹਿਲਾਂ ਮੈਂ ਹਰਮਨ ਦੇ ਅਕਾਊਂਟ ਵਿੱਚੋਂ ਧੱਕੇ ਨਾਲ ਪੈਸੇ ਕਢਵਾਏ, ਫਿਰ ਉਸ ਦੇ ਜਿੰਨੇ ਗਹਿਣੇ ਪਾਏ ਹੋਏ ਸੀ ਸਾਰੇ ਗਹਿਣੇ ਲੈ ਲਏ ਤੇ ਫਿਰ ਉਸ ਦਾ ਗਲਾ ਘੁੱਟ ਕੇ ਉਸ ਨੂੰ ਮਾਰ ਦਿੱਤਾ। ਫਿਰ ਮੈਂ ਡਰਦੇ ਨੇ ਹਰਮਨ ਨੂੰ ਪਹਾੜੀ ਤੋਂ ਹੇਠਾਂ ਸੁੱਟ ਦਿੱਤਾ। ਮੈਂ ਸੋਚਿਆ ਆਪੇ ਹਰਮਨ ਨੂੰ ਜਾਨਵਰ ਖਾ ਜਾਣਗੇ ਤੇ ਮੈਂ ਕਹਾਂਗਾ ਕਿ ਮੈਨੂੰ ਸੁੱਤੇ ਪਏ ਨੂੰ ਛੱਡ ਕੇ ਪਤਾ ਨਹੀਂ ਕਿੱਥੇ ਚਲੀ ਗਈ। ਫਿਰ ਪੁਲਿਸ ਨੇ ਪ੍ਰਭਜੋਤ ਨੂੰ ਜੇਲ੍ਹ ਦੇ ਅੰਦਰ ਕਰ ਲਿਆ ਤੇ ਫਿਰ ਹਰਮਨ ਦੀ ਡੈੱਡ ਬੋਡੀ ਹਰਮਨ ਦਾ ਸਹੁਰਾ ਲੈ ਕੇ ਵਾਪਸ ਆ ਗਿਆ ਤੇ ਹਰਮਨ ਦੀ ਮੌਤ ਬਾਰੇ ਉਸ ਦੇ ਘਰ ਵਾਲਿਆਂ ਨੂੰ ਦੱਸਿਆ। ਜਦੋਂ ਹਰਮਨ ਦੇ ਘਰ ਵਾਲਿਆਂ ਨੂੰ ਹਰਮਨ ਦੀ ਦਰਦ ਭਰੀ ਮੌਤ ਬਾਰੇ ਪਤਾ ਲੱਗਦਾ ਹੈ ਤਾਂ ਉਹਨਾਂ ਲਈ ਤਾਂ ਜ਼ਮੀਨ ਆਸਮਾਨ ਇੱਕ ਹੀ ਹੋ ਗਿਆ ਹੋਵੇ। ਹਰਮਨ ਦੀ ਮਾਂ ਦਾ ਦਾ ਚੱਕਰ ਖਾ ਕੇ ਧਰਤੀ 'ਤੇ ਡਿੱਗ ਪਈ। ਫਿਰ ਹਰਮਨ ਦੇ ਪਿਓ ਨੇ ਕਿਹਾ ਕਿ ਅਸੀਂ ਆਪਣੀ ਧੀ ਦਾ ਸੰਸਕਾਰ ਆਪਣੇ ਪਿੰਡ ਵਿੱਚ ਹੀ ਕਰਾਂਗੇ। ਉਹ ਗਏ ਤੇ ਹਰਮਨ ਦੀ ਲਾਸ਼ ਆਪਣੇ ਘਰ ਲੈ ਆਏ। ਜਦੋਂ ਹਰਮਨ ਦੇ ਮੂੰਹ ਤੋਂ ਕੱਪੜਾ ਲਾਹਿਆ ਤਾਂ ਹਰਮਨ ਵੱਲ ਦੇਖ ਕੇ ਡਰ ਲੱਗਦਾ ਸੀ, ਕਿਉਂਕਿ ਅੱਧਾ ਮੂੰਹ ਤਾਂ ਜਾਨਵਰਾਂ ਨੇ ਹੀ ਖਾ ਲਿਆ ਸੀ। ਹਰਮਨ ਨੂੰ ਦੇਖ ਕੇ ਸਾਰੇ ਭੁੱਬਾਂ ਮਾਰ-ਮਾਰ ਰੋਣ ਲੱਗੇ ਤੇ ਉਸ ਦਿਨ ਨੂੰ ਕੋਸਣ ਲੱਗੇ ਜਿਹੜੇ ਦਿਨ ਹਰਮਨ ਦੀ ਡੋਲੀ ਆਪਣੇ ਘਰੋਂ ਤੋਰੀ ਸੀ। ਪਰ ਰੱਬ ਦੀ ਕੀਤੀ ਅੱਗੇ ਤੇ ਲਿਖੀ ਮਾੜੀ ਕਿਸਮਤ ਅੱਗੇ ਕਿਸੇ ਦਾ ਜ਼ੋਰ ਨਹੀਂ ਸੀ। ਫਿਰ ਇੱਦਾਂ ਹੀ ਰੋਂਦੇ ਘਰ ਲਿਆਉਂਦੇ ਨੇ ਹਰਮਨ ਦਾ ਸੰਸਕਾਰ ਕਰ ਦਿੱਤਾ ਤੇ ਪ੍ਰਭਜੋਤ ਨੂੰ ਸ਼ਿਮਲਾ ਸ਼ਿਮਲੇ ਪੁਲਿਸ ਨੇ ਉਮਰ ਕੈਦ ਕਰ ਦਿੱਤੀ। ਪਰ ਪੈਸੇ ਦੇ ਜ਼ੋਰ 'ਤੇ ਪ੍ਰਭਜੋਤ ਪੰਜ ਸਾਲਾਂ ਬਾਅਦ ਜੇਲ੍ਹ ਵਿੱਚੋਂ ਬਾਹਰ ਆ ਗਿਆ। ਪ੍ਰਭਜੋਤ ਤਾਂ ਘਰ ਆ ਗਿਆ, ਪਰ ਹਰਮਨ ਵਾਪਸ ਨਹੀਂ ਆਈ। ਅੱਜ ਵੀ ਹਰਮਨ ਦੇ ਘਰ ਵਾਲੇ ਕੋਈ ਕੋਈ ਦਿਨ ਨਹੀਂ ਜਦੋਂ ਹਰਮਨ ਨੂੰ ਯਾਦ ਕਰਕੇ ਰੋਂਦੇ ਨਾ ਹੋਣਗੇ। ਤਾਂ ਦੋਸਤੋ, ਇਹ ਕਹਾਣੀ ਤੁਹਾਨੂੰ ਕਿੱਦਾਂ ਦੀ ਲੱਗੀ, ਇਹਦੇ ਬਾਰੇ ਤੁਹਾਡੇ ਕੀ ਵਿਚਾਰ ਹਨ, ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਜਾਣ ਦੱਸਣਾ। ਜੇ ਕਹਾਣੀ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ ਕਦੇ ਨਾ ਭੁੱਲਣਾ, ਤਾਂ ਕਿ ਸਾਡੀਆਂ ਆਉਣ ਵਾਲੀਆਂ ਨਵੀਆਂ ਨਵੀਆਂ ਕਹਾਣੀਆਂ ਤੁਹਾਡੇ ਤੱਕ ਪਹੁੰਚਾ ਸਕੀਏ। ਕਹਾਣੀ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।